ਬੰਦਾ ਆਪਣੀ ਮਰਜ਼ੀ ਨਾਲ ਹੀ ਗੁਰੂ ਘਰ ਆਉਣਾ ਚਾਹੁੰਦਾ ਹੈ, ਆਪਣੀ ਮਰਜ਼ੀ ਨਾਲ ਹੀ ਸਭ ਕੁਝ ਕਰਨਾ ਚਾਹੁੰਦਾ ਹੈ। ਹੁਣ ਵੇਖੋ, ਤੁਸੀਂ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਪੜ੍ਹੋ। ਮਰਜ਼ਾਦਾ ਵਿੱਚ ਲਿਖਿਆ ਆ ਵੀ ਇੱਕੋ ਟਾਈਮ ਇੱਕੋ ਚੀਜ਼ ਹੋ ਸਕਦੀ ਏ। ਜੇ ਗੁਰਬਾਣੀ ਦਾ ਕੀਰਤਨ ਹੋਇਆ, ਉੱਥੇ ਪਾਠ ਤੇ ਕਥਾ ਨਹੀਂ ਹੋ ਸਕਦੀ, ਉੱਥੇ ਕੇਵਲ ਗੁਰਬਾਣੀ ਦਾ ਕੀਰਤਨ ਹੀ ਹੋਏਗਾ। ਜੇ ਗੁਰਬਾਣੀ ਦੀ ਕਥਾ ਹੋ ਰਹੀ ਏ, ਗੁਰਬਾਣੀ ਦਾ ਕੀਰਤਨ ਹੋ ਰਿਹਾ ਤੇ ਅਸੀਂ ਗੁਟਕੇ ਫੜ ਕੇ ਆਪਣਾ ਨਿਤਨੇਮ ਕਰਨ ਲੱਗ ਜਾਈਏ। ਦੱਸੋ, ਤੁਸੀਂ ਆਪਣਾ ਨਿਤਨੇਮ ਕਰ ਰਹੇ ਹੋ ਜਾਂ ਕੀਰਤਨ ਜਾਂ ਕਥਾ ਜਾਂ ਪਾਠ ਸੁਣ ਰਹੇ ਹੋ? ਜਿਹੜਾ ਨਿਤਨੇਮ ਹੈ, ਇਹ ਸਾਡਾ ਹੋਮਵਰਕ ਹੈ। ਤੇ ਜਿਹੜਾ ਬੱਚਾ ਘਰੇ ਆਪਣਾ ਕੰਮ ਨਾ ਕਰੇ ਤੇ ਕਲਾਸਰੂਮ ਵਿੱਚ ਉਧਰ ਟੀਚਰ ਕਲਾਸ ਲਾ ਕੇ ਬੱਚਿਆਂ ਨੂੰ ਸਮਝਾਵੇ ਤੇ ਬੱਚਾ ਆਪਣਾ ਹੋਮਵਰਕ ਬੈਠਾ ਕਰੀ ਜਾਏ, ਦੱਸੋ ਉਹਦੇ ਪੱਲੇ ਕੀ ਪਏਗਾ? ਕੁਝ ਪੱਲੇ ਪਏਗਾ? ਹੋਮਵਰਕ ਘਰ ਕਰਨ ਵਾਲਾ ਕੰਮ ਹੈ, ਉਹਨੂੰ ਘਰ ਕਰੋ। ਜਿਹੜਾ ਕਲਾਸ ਵਿੱਚ ਸਿਖਾਇਆ ਜਾ ਰਿਹਾ ਹੈ, ਜਿਹੜੇ ਬੱਚੇ ਉਹਦੇ ਤੇ ਧਿਆਨ ਦਿੰਦੇ ਨੇ, ਉਹ ਸੌ ਪਰਸੈਂਟ ਨੰਬਰ ਲੈ ਕੇ ਪਾਸ ਹੋ ਜਾਂਦੇ ਨੇ। ਗੁਰੂ ਘਰ ਦੀ ਵੀ ਇੱਕ ਮਰਜ਼ਾਦਾ ਹੈ। ਇੱਕ ਪਾਸੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਹੈ, ਕੋਈ ਆਪਣਾ ਗੁਟਕਾ ਲੈ ਕੇ ਕਿਹੜਾ ਪਾਠ ਕਰ ਰਿਹਾ। ਪਾਠ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇੱਕੋ ਵਕਤ ਇੱਕੋ ਚੀਜ਼ ਹੁੰਦੀ ਹੈ। ਇੱਕੋ ਵਕਤ ਇੱਕੋ ਚੀਜ਼ ਹੋ ਸਕਦੀ। ਮਰਜ਼ਾਦਾ ਤੁਸੀਂ ਪੜ੍ਹ ਲਿਓ, ਹੁਣ ਤਾਂ ਨੈੱਟ ਤੇ ਵੀ ਤੁਸੀਂ ਕੱਢ ਸਕਦੇ ਹੋ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ। ਜੇ ਮੇਰੀ ਗੱਲ ਤੇ ਕਿਸੇ ਨੂੰ ਸ਼ੱਕ ਹੋਵੇ, ਕਾਪੀਆਂ ਪਈਆਂ ਰਹਿਤ ਮਰਜ਼ਾਦਾ ਦੀਆਂ, ਉਹ ਲੈ ਕੇ ਪੜ੍ਹ ਲਿਓ। ਇੱਕੋ ਵਕਤ ਜਾਂ ਗੁਰਬਾਣੀ ਦਾ ਪਾਠ ਹੋਵੇ ਤੇ ਜਾਂ ਗੁਰਬਾਣੀ ਦਾ ਕੀਰਤਨ ਹੋਵੇ ਜਾਂ ਗੁਰਬਾਣੀ ਦੀ ਕਥਾ ਹੋਵੇ। ਇਹਦਾ ਮਤਲਬ ਇਹ ਹੋਇਆ ਨਾ ਵੀ ਸਤਿਗੁਰੂ ਜੀ, ਜਿਹੜਾ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਗੁਰਬਾਣੀ ਦਾ ਪਾਠ ਨਿਤਨੇਮ ਹੋ ਰਿਹਾ ਪੰਜ ਬਾਣੀਆਂ ਦਾ, ਜਾਂ ਜਿਹੜੀ ਗੁਰਬਾਣੀ ਦੀ ਕਥਾ ਹੋ ਰਹੀ, ਮੈਂ ਇਹਦੇ ਨਾਲ ਸਹਿਮਤ ਨਹੀਂ, ਮੈਂ ਤਾਂ ਆਪਣਾ ਗੁਟਕਾ ਲੈ ਕੇ ਆਪਣਾ ਕਰਾਂਗਾ। ਰਹੋ ਵਿਚਾਰ ਮਹਾਰਾਜ।